ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਖਡੂਰ ਸਾਹਿਬ ਤੋਂ ਸੰਸਦ ਮੈਂਬਰ Amrit\pal Singh ਦੇ ਨਾਲ ਜੁੜੀ ਵੱਡੀ ਖਬਰ ਹੈ। ਜਲਦ ਹੀ ਉਹ ਸੁਪਰੀਮ ਕੋਰਟ ਦਾ ਰੁਖ ਕਰਨ ਜਾ ਰਹੇ ਨੇ। ਉਹ ਆਪਣੇ ਤੇ ਲੱਗੇ NSA ਨੂੰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦੇਣ ਦੀ ਤਿਆਰੀ ਕਰ ਰਹੇ ਨੇ। ਇਸ ਲਈ Amrit\pal ਦੇ ਵਕੀਲਾਂ ਦੀ ਟੀਮ ਉਹਨਾਂ ਨੂੰ ਮਿਲਣ ਦੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵੀ ਪਹੁੰਚੀ ਸੀ। Amrit\pal ਦੇ ਵਕੀਲ ਇਮਾਨ ਸਿੰਘ ਖਾਰਾ ਮੁਤਾਬਿਕ ਉਹਨਾਂ ਨੇ ਜੇਲ੍ਹ ਦੇ ਵਿੱਚ Amrit\pal Singh ਦੇ ਨਾਲ ਮੁਲਾਕਾਤ ਕੀਤੀ ਅਤੇ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕਰਨ ਲਈ ਲੋੜੀਂਦੇ ਦਸਤਾਵੇਜ਼ ਨੂੰ ਪੂਰਾ ਕਰ ਲਏ। ਉਹਨਾਂ ਕਿਹਾ ਕਿ ਛੇਤੀ ਹੀ Amrit\pal Singh ਤੇ ਲਗਾਈ NSA ਨੂੰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਜਾਵੇਗੀ। ਇਸ ਦੇ ਨਾਲ ਹੀ Amrit\pal Singh ਦੇ ਵੱਲੋਂ ਇੱਕ ਖਾਸ ਸੰਦੇਸ਼ ਭੇਜਿਆ ਗਿਆ। Amrit\pal Singh ਨੇ ਜੇਲ੍ਹ ਦੇ ਵਿੱਚੋਂ ਆਪਣੇ ਸਮਰਥਕਾਂ ਲਈ ਸੰਦੇਸ਼ ਭੇਜਿਆ। ਐਡਵੋਕੇਟ ਇਮਾਨ ਸਿੰਘ ਖਾਰਾ ਨੇ ਦੱਸਿਆ ਕਿ Amrit\pal Singh ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਸਰਕਾਰਾਂ ਦੇ ਵੱਲੋਂ ਕੀਤੇ ਜਾ ਰਹੇ ਝੂਠੇ ਪ੍ਰਚਾਰ ਦੇ ਵੱਲ ਧਿਆਨ ਨਾ ਦੇਣ। ਇਸ ਦੇ ਨਾਲ ਹੀ ਉਹਨਾਂ ਨੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਆਪਣੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਨਾਲ ਜੁੜਨ ਦੀ ਅਪੀਲ ਕੀਤੀ ਹੈ। ਇਸ ਦੇ ਨਾਲ ਹੀ ਵਕੀਲ ਨੇ ਹੋਰ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਦੋਸਤੋ, ਇੱਥੇ ਡਿਬਰੂਗੜ੍ਹ ਦੀ ਧਰਤੀ ਉੱਪਰ ਪਹੁੰਚੀ ਹੋਈ ਸੀ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਪ੍ਰਧਾਨ ਐਮਪੀ ਭਾਈ Amrit\pal Singh ਹੋਰਾਂ ਦੇ ਨਾਲ ਜੋ ਮੁਲਾਕਾਤ ਹੋ ਗਈ ਸੀ ਤੇ ਜਿੰਨੇ ਜੋ NSA ਨੂੰ ਚੈਲੰਜ ਕਰਨ ਵਾਲੇ ਡਾਕੂਮੈਂਟਸ ਨੇ ਕਲੈਕਟ ਕਰਕੇ ਹੁਣ ਜੋ ਮਾਣਯੋਗ ਸੁਪਰੀਮ ਕੋਰਟ ਦਾ ਰੁਖ ਕਰਨ ਲੱਗੇ ਸੀ ਤੇ ਬੜੀ ਛੇਤੀ ਜੋ ਉਹਨਾਂ ਦੀ NSA ਨੂੰ ਖਾਰਜ ਕਰਾਉਣ ਲਈ ਜੋ ਰਿਟ ਹੈ ਸੁਪਰੀਮ ਕੋਰਟ 'ਚ ਲੱਗਣ ਵਾਲੀ ਹੈ। ਤੇ ਉਹਨਾਂ ਦਾ ਸੁਨੇਹਾ ਹੈ ਐਮਪੀ ਭਾਈ Amrit\pal Singh ਦਾ ਵੀ ਜੋ ਕੋਈ ਸਰਕਾਰ ਵੱਲੋਂ, ਮੀਡੀਆ ਵੱਲੋਂ ਜੋ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਹੈ, ਉਸ ਵੱਲ ਆਪਾਂ ਧਿਆਨ ਨਾ ਦਈਏ ਤੇ ਪਾਰਟੀ ਨਾਲ ਵੱਧ ਤੋਂ ਵੱਧ ਜੁੜੀਏ।
ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਖਡੂਰ ਸਾਹਿਬ ਤੋਂ ਸੰਸਦ ਮੈਂਬਰ Amrit\pal Singh ਦੇ ਨਾਲ ਜੁੜੀ ਵੱਡੀ ਖਬਰ ਹੈ। ਜਲਦ ਹੀ ਉਹ ਸੁਪਰੀਮ ਕੋਰਟ ਦਾ ਰੁਖ ਕਰਨ ਜਾ ਰਹੇ ਨੇ। ਉਹ ਆਪਣੇ ਤੇ ਲੱਗੇ NSA ਨੂੰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦੇਣ ਦੀ ਤਿਆਰੀ ਕਰ ਰਹੇ ਨੇ। ਇਸ ਲਈ Amrit\pal ਦੇ ਵਕੀਲਾਂ ਦੀ ਟੀਮ ਉਹਨਾਂ ਨੂੰ ਮਿਲਣ ਦੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵੀ ਪਹੁੰਚੀ ਸੀ। Amrit\pal ਦੇ ਵਕੀਲ ਇਮਾਨ ਸਿੰਘ ਖਾਰਾ ਮੁਤਾਬਿਕ ਉਹਨਾਂ ਨੇ ਜੇਲ੍ਹ ਦੇ ਵਿੱਚ Amrit\pal Singh ਦੇ ਨਾਲ ਮੁਲਾਕਾਤ ਕੀਤੀ ਅਤੇ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕਰਨ ਲਈ ਲੋੜੀਂਦੇ ਦਸਤਾਵੇਜ਼ ਨੂੰ ਪੂਰਾ ਕਰ ਲਏ। ਉਹਨਾਂ ਕਿਹਾ ਕਿ ਛੇਤੀ ਹੀ Amrit\pal Singh ਤੇ ਲਗਾਈ NSA ਨੂੰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਜਾਵੇਗੀ। ਇਸ ਦੇ ਨਾਲ ਹੀ Amrit\pal Singh ਦੇ ਵੱਲੋਂ ਇੱਕ ਖਾਸ ਸੰਦੇਸ਼ ਭੇਜਿਆ ਗਿਆ। Amrit\pal Singh ਨੇ ਜੇਲ੍ਹ ਦੇ ਵਿੱਚੋਂ ਆਪਣੇ ਸਮਰਥਕਾਂ ਲਈ ਸੰਦੇਸ਼ ਭੇਜਿਆ। ਐਡਵੋਕੇਟ ਇਮਾਨ ਸਿੰਘ ਖਾਰਾ ਨੇ ਦੱਸਿਆ ਕਿ Amrit\pal Singh ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਸਰਕਾਰਾਂ ਦੇ ਵੱਲੋਂ ਕੀਤੇ ਜਾ ਰਹੇ ਝੂਠੇ ਪ੍ਰਚਾਰ ਦੇ ਵੱਲ ਧਿਆਨ ਨਾ ਦੇਣ। ਇਸ ਦੇ ਨਾਲ ਹੀ ਉਹਨਾਂ ਨੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਆਪਣੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਨਾਲ ਜੁੜਨ ਦੀ ਅਪੀਲ ਕੀਤੀ ਹੈ। ਇਸ ਦੇ ਨਾਲ ਹੀ ਵਕੀਲ ਨੇ ਹੋਰ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਦੋਸਤੋ, ਇੱਥੇ ਡਿਬਰੂਗੜ੍ਹ ਦੀ ਧਰਤੀ ਉੱਪਰ ਪਹੁੰਚੀ ਹੋਈ ਸੀ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਪ੍ਰਧਾਨ ਐਮਪੀ ਭਾਈ Amrit\pal ਸਿੰਘ ਹੋਰਾਂ ਦੇ ਨਾਲ ਜੋ ਮੁਲਾਕਾਤ ਹੋ ਗਈ ਸੀ ਤੇ ਜਿੰਨੇ ਜੋ NSA ਨੂੰ ਚੈਲੰਜ ਕਰਨ ਵਾਲੇ ਡਾਕੂਮੈਂਟਸ ਨੇ ਕਲੈਕਟ ਕਰਕੇ ਹੁਣ ਜੋ ਮਾਣਯੋਗ ਸੁਪਰੀਮ ਕੋਰਟ ਦਾ ਰੁਖ ਕਰਨ ਲੱਗੇ ਸੀ ਤੇ ਬੜੀ ਛੇਤੀ ਜੋ ਉਹਨਾਂ ਦੀ NSA ਨੂੰ ਖਾਰਜ ਕਰਾਉਣ ਲਈ ਜੋ ਰਿਟ ਹੈ ਸੁਪਰੀਮ ਕੋਰਟ 'ਚ ਲੱਗਣ ਵਾਲੀ ਹੈ। ਤੇ ਉਹਨਾਂ ਦਾ ਸੁਨੇਹਾ ਹੈ ਐਮਪੀ ਭਾਈ Amrit\pal ਸਿੰਘ ਦਾ ਵੀ ਜੋ ਕੋਈ ਸਰਕਾਰ ਵੱਲੋਂ, ਮੀਡੀਆ ਵੱਲੋਂ ਜੋ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਹੈ, ਉਸ ਵੱਲ ਆਪਾਂ ਧਿਆਨ ਨਾ ਦਈਏ ਤੇ ਪਾਰਟੀ ਨਾਲ ਵੱਧ ਤੋਂ ਵੱਧ ਜੁੜੀਏ।